ਜੇ ਬੰਦੇ ਨਾ ਸਮਝ ਹੁੰਦੇ, ਇੱਥੋਂ ਤੱਕ ਨਾ ਆਉਂਦੇ। ਅਸਲ 'ਚ ਨਾ ਸਮਝ ਵਾਲੀ ਗੱਲ ਤਾਂ ਸਰਕਾਰ ਕਹਿ ਰਹੀ ਹੈ ਕਿ ਇਹਨਾਂ ਨੂੰ ਸਮਝ ਨਹੀਂ ਹੈ, ਇਹਨਾਂ ਨੂੰ ਕਿਸੇ ਨੇ ਭੁਲੇਖੇ 'ਚ ਪਾਤਾ। ਜਿਵੇਂ ਪਹਿਲਾਂ ਗੱਲ ਕਰੀ ਹੈ ਨਾ ਕਿ ਉਹਨਾਂ ਨੇ ਕਿਹਾ ਵੀ ਇਹ ਨਕਸਲੀ ਨੇ, ਇਹ ਖਾਲਿਸਤਾਨੀ ਨੇ। ਇਹ ਜਿਹੜੀਆਂ ਗੱਲਾਂ ਨੇ, ਇਹ ਸੋਚਣ ਵਾਲੀ ਗੱਲ ਇਹ ਹੁੰਦੀ ਹੈ ਕਿ ਇਹ ਦੋਨੇ ਤਰ੍ਹਾਂ ਦੇ ਸ਼ਬਦ ਆ ਜਿਹੜੇ, ਉਹਨੇ ਰਾਜਨੀਤੀ ਦੀ ਇੱਕ ਵਿਚਾਰਧਾਰਾ ਨਾਲ ਸੰਬੰਧਿਤ, ਠੀਕ। ਪਰ ਜਦੋਂ ਅਸੀਂ ਬੰਦੇ ਨੂੰ ਕਹਿ ਦਿੰਦੇ ਹਾਂ ਵੀ ਇਹ ਤਾਂ ਜੀ ਅਣਜਾਣ ਹੈ, ਇਹਨੂੰ ਤਾਂ ਸਮਝ ਨਹੀਂ ਹੈ, ਤਾਂ ਇਹਦਾ ਮਾਨਾ ਹੋਰ ਹੈ ਵੀ ਮੁਲਕ ਦਾ ਪ੍ਰਧਾਨ ਮੰਤਰੀ ਵਾਰ-ਵਾਰ ਇਹ ਕਹਿ ਰਿਹਾ ਵੀ ਇਹਨਾਂ ਨੂੰ ਭਰਮਾਇਆ ਗਿਆ। ਮੇਰੇ ਖਿਆਲ 'ਚ ਇਹ ਗਾਲ੍ਹ ਹੈ, ਇਹ ਜੰਗ ਦਾ ਨਹੀਂ ਹੈਗਾ। ਸਾਨੂੰ ਇਹ ਕਹਿੰਦਾ ਜੰਗ ਵਜੋਂ ਵੀ ਹਾਂ ਇਹਨਾਂ ਨੂੰ ਪਾਕਿਸਤਾਨ ਤੋਂ, ਚੀਨ ਤੋਂ ਕਹਿੰਦੇ ਜਿਹੜੇ ਗੱਲ, ਜਿਹੜੇ ਬੰਦੇ ਇਹ ਗੱਲਾਂ ਕਹਿ ਰਹੇ ਨੇ ਉਹ ਤਾਂ ਜੰਗ ਲੜ ਰਹੇ ਸਾਡੇ ਖਿਲਾਫ। ਪਰ ਜਿਹੜਾ ਇਹ ਕਹਿ ਰਿਹਾ ਵੀ ਇਹਨਾਂ ਦਾ ਭੁਲੇਖੇ 'ਚ ਪਾਇਆ ਗਿਆ ਜੀ, ਇਹ ਤਾਂ ਭਰਮਾ ਲਏ ਜੀ, ਇਹ ਤਾਂ ਗਾਲਾਂ ਨੇ। ਪਰ ਤੁਸੀਂ ਸਾਨੂੰ ਬੰਦੇ ਨਹੀਂ ਮੰਨਦੇ ਤਾਂ ਮਤਲਬ ਤਾਂ ਇਹੀ ਹੈ ਨਾ ਵੀ ਸਾਨੂੰ ਕਿਸੇ ਨੇ ਭਰਮਾ ਲਿਆ। ਹਾਂ, ਜਿਹੜੇ ਬੰਦੇ ਨੇ ਇੱਥੇ, ਇਹ ਗੱਲ ਠੀਕ ਹੈ ਵੀ ਉਹਨਾਂ ਨੂੰ ਇੱਕ ਹੱਦ ਤੱਕ ਪਤਾ ਹੈ ਵੀ ਬੰਦਿਆਂ ਨੇ, ਜਿਹਨੂੰ ਅੱਜ ਕੱਲ੍ਹ ਸੋਸ਼ਲ ਮੀਡੀਆ ਕਹਿੰਦੇ ਆ ਨਾ, ਬਿਜਲੀ ਸੱਤ ਨੂੰ, ਵੀ ਉੱਥੇ ਬੰਦਿਆਂ ਨੇ ਹਿੱਸਾ ਪਾਇਆ ਹੋਇਆ ਆਪਦਾ। ਬਸ ਇੰਨੀ ਗੱਲ ਹੈ ਵੀ ਇਹਦੇ 'ਤੇ ਹੋਰ ਧਿਆਨ ਦੇਣ ਦੀ ਲੋੜ ਹੈ, ਪਹਿਲੀ ਗੱਲ। ਦੂਜਾ, ਇਹਦੇ ਪੱਧਰ ਨੂੰ ਸਰਕਾਰ ਤੋਂ ਅਗਾਂਹ ਲਿਜਾਣ ਦੀ ਲੋੜ ਹੈ ਵੀ ਸਰਕਾਰ ਸਿਰਫ ਝੂਠ ਨਾਲ ਖੇਡ ਰਹੀ ਹੈ ਜਾਂ ਉਹ ਅੰਕੜਿਆਂ ਨਾਲ ਖੇਡ ਰਹੀ ਹੈ, ਠੀਕ। ਵੀ ਸਾਨੂੰ ਆਪਣੀ ਗੱਲ ਉਹਦੇ ਤੋਂ ਉੱਪਰ ਕਰਨੀ ਪੈਣੀ ਹੈ, ਕਿਉਂਕਿ ਜਿੰਨਾ ਚਿਰ ਉੱਥੇ ਨਹੀਂ ਸੰਘੀ ਨੱਪੀ ਜਾਂਦੀ, ਓਨਾ ਚਿਰ ਸਾਡਾ ਜਿਹੜਾ ਇੱਥੇ ਬੈਠਣਾ ਉਹ ਪੂਰਾ ਸਫਲ ਨਹੀਂ ਹੋਣਾ, ਕਿਉਂਕਿ ਇਹਦੇ 'ਚ ਪ੍ਰਚਾਰ ਜੰਗ ਜ਼ਿਆਦਾ ਵੱਡੀ ਹੈ। ਉਸ ਹਿਸਾਬ ਨਾਲ ਲੋਕਾਂ ਨੂੰ ਜਿੰਨਾ ਇਕੱਠੇ ਹੋਏ ਨੇ, ਉਹ ਸਰੀਰਕ ਰੂਪ 'ਚ ਹੋਏ ਨੇ, ਭਾਵਨਾ ਰੂਪ 'ਚ ਹੋਏ ਨੇ। ਰਹਿੰਦੀ ਹੈ ਗੱਲ ਹੁਣ ਦਲੀਲਾਂ ਦੇ ਅੰਕੜਿਆਂ ਦੇ ਪੱਧਰ ਦੀ, ਵੀ ਜਿੰਨੀਆਂ ਉੱਧਰੋਂ ਆ ਰਹੀਆਂ ਨੇ ਉਹ ਵੀ ਦੁਹਰਾਓ ਹੈ, ਪੰਜ ਚਾਰ ਗੱਲਾਂ ਉਹਨਾਂ ਕੋਲੇ, ਅਤੇ ਅਸੀਂ ਵੀ ਆਪਣੀਆਂ ਗੱਲਾਂ ਉਦੋਂ ਵੱਧ ਅਤੇ ਉਦੋਂ ਵਧੀਆ ਤਰੀਕੇ ਨਾਲ ਕਹੀਏ, ਇਹ ਸੰਭਾਵਨਾ ਹੈ।